ਲਓ ਜੀ, ਇਹ ਬਠਿੰਡਾ ਜ਼ਿਲ੍ਹੇ ਦਾ ਪਿੰਡ ਆ ਚੁੱਘੇ ਖੁਰਦ, ਤੇ ਕੋਈ ਆ ਗਲੀ ਆ ਜਿਹੜੀ ਦੇਖੋ ਕਿੱਥੋਂ ਦੀ ਲੰਘਦੇ ਹੋਣਗੇ ਇਹ ਜਿਹੜੇ ਗਰੀਬ ਵਰਗ ਆ ਜਿਹੜਾ। ਤੇ ਆਂਦੇ ਹੁੰਦੇ ਆ ਜਿਹੜਾ ਪਿੰਡਾਂ 'ਚ ਪਹਿਲਾਂ ਕਹਿੰਦੇ ਹੁੰਦੇ ਸਿਆਣਿਆਂ ਦੀ ਕਹਾਵਤ ਆ ਵੀ ਪਿੰਡਾਂ 'ਚ ਰੱਬ ਵੱਸਦਾ। ਮੈਨੂੰ ਲੱਗਦੀ ਲੋਕ ਰੱਬ ਦਾ ਭੈ ਮੰਨਣੋਂ ਹਟ ਹੀ ਗਏ ਤੇ ਪਿੰਡਾਂ 'ਚ ਰੱਬ ਬਹੁਤ ਦੂਰ ਚਲਾ ਗਿਆ ਪਿੰਡਾਂ ਤੋਂ।
ਸਾਡੀ ਮਾਤਾ ਜੀ ਦਿਨਾਂ
ਤੇ ਪਿੰਡਾਂ 'ਚ ਸਵਰਗ ਆਂਦੇ ਹੁੰਦੇ ਸੀ ਤੇ ਹੁਣ ਇਹ ਨਰਕ ਦੀ ਤਸਵੀਰ ਆ ਜਿਹੜੀ ਇਹ ਚੁੱਘੇ ਖੁਰਦ ਪਿੰਡ ਦੀ ਤਸਵੀਰ ਆ ਜਿਹੜੀ ਤੁਹਾਨੂੰ ਦਿਖਾ ਰਹੇ ਆ।
ਨਹੀਂ ਤਾਂ ਵੀ ਮਾਤਾ ਸਾਡੀ ਜੀ ਬਜ਼ੁਰਗ ਆ ਵਿਚਾਰੀ, ਉਹ ਹੁਣ ਸਾਹਾਂ ਤੇ ਪਈ ਹੈ।
ਕੋਈ ਨਹੀਂ, ਉੱਥੇ ਕਰਦੇ ਆ ਗੱਲ। ਅੱਛਾ, ਕੋਈ ਨਹੀਂ, ਕੋਈ ਨਹੀਂ।
ਮਾਤਾ ਅੰਦਰ ਪਈ ਹੈ ਜੀ ਵਿਚਾਰੀ। ਨਹੀਂ ਤਾਂ ਨਹੀਂ, ਮੈਂ ਕਿਹਾ ਮਾਤਾ ਅੰਦਰ ਪਈ ਹੈ ਵਿਚਾਰੀ।
ਸੋ ਇਹਨਾਂ ਘਰਾਂ ਦਾ ਵੇਖੋ ਵੀ ਲਾਂਘਾ ਕਿੱਥੋਂ ਹੋਊਗਾ, ਕਿੱਥੋਂ ਦੀ ਲੰਘਣਗੇ ਲੋਕ। ਤੇ ਇੱਕ ਪਾਸੇ ਜਿਹੜੀਆਂ ਸਰਕਾਰਾਂ ਦਾਅਵੇ ਕਰੀ ਜਾਂਦੀਆਂ ਵੀ ਅਸੀਂ ਪਿੰਡਾਂ ਦੇ ਵਿਕਾਸ ਕਰਤੇ, ਤੇ ਸਤੱਤਰ ਸਾਲਾਂ ਤੋਂ ਜਿਹੜੀ ਆਜ਼ਾਦੀ ਆਈ ਆ ਸਾਡੀ ਉਹ ਗਲੀਆਂ ਨਾਲੀਆਂ 'ਚ ਉਲਝ ਕੇ ਰਹਿ ਗਈ ਤੇ ਉਹ ਵੀ ਨਹੀਂ ਪੂਰੀਆਂ ਸਹੀ ਹੋਈਆਂ। ਤੇ ਇਹ ਤਸਵੀਰਾਂ ਤੁਹਾਨੂੰ ਬਠਿੰਡਾ ਜ਼ਿਲ੍ਹੇ ਦਾ ਪਿੰਡ ਆ ਚੁੱਘੇ ਖੁਰਦ, ਇਹਦੀਆਂ ਤਸਵੀਰਾਂ। ਮੇਨ ਗਲੀ ਆ ਜਿਹੜੀ ਪਿੰਡ ਚੋਂ ਤੇ ਆਉਂਦੀ, ਪਰ ਇਹ ਵੱਡੇ ਲੋਕਾਂ ਲਈ ਤਾਂ ਨਹੀਂ ਆਉਂਦੀ, ਗਰੀਬ ਵਰਗ ਦਾ ਜ਼ਿਆਦਾ ਘਰ ਆ ਇੱਥੇ। ਤੇ ਉਧਰੋਂ ਦੂਜੇ ਪਾਸੇ ਪਿੰਡ ਦਾ ਪਾਣੀ ਇਸ ਗਲੀ 'ਚ ਹੀ ਆਉਂਦਾ। ਹੁਣ ਤੁਸੀਂ ਦੇਖੋ ਵੀ ਬੰਦਾ ਲੰਘੂ ਤਾਂ ਕਿੱਥੋਂ ਲੰਘੂਗਾ। ਕਿਹੋ ਜਿਹੀ ਤਸਵੀਰ ਆ ਇਹਨਾਂ ਲੋਕਾਂ ਦੀ ਵੀ ਨਰਕਮਈ ਜ਼ਿੰਦਗੀ ਬਤੀਤ ਕਰ ਰਹੇ ਆ। ਤੇ ਆਂਹਦੇ ਹੁੰਦੇ ਆ ਜੇ ਪਿੰਡਾਂ 'ਚ ਸਵਰਗ, ਪਹਿਲਾਂ ਆਂਹਦੇ ਹੁੰਦੇ ਜੇ ਰੱਬ ਵਸਦਾ ਸੀ, ਤੇ ਰੱਬ ਹੁਣ ਪਿੰਡਾਂ 'ਚ ਤਾਂ ਮੈਨੂੰ ਲੱਗਦੀ ਆ ਵੀ ਇਹਨਾਂ ਲੋਕਾਂ ਦੇ
ਹੁਣ ਤਾਂ ਨਰਕ ਕਰਤਾ ਜੀ।
ਤੇ ਹੁਣ ਨਰਕਮਈ ਤਸਵੀਰ ਆ। ਸਵਰਗ ਤਾਂ ਇੱਥੇ ਪਿੰਡਾਂ 'ਚ ਰਿਹਾ ਨਹੀਂ, ਸਵਰਗ ਦਾ ਰੂਪ ਸਮਝੇ ਜਾਂਦੇ ਸੀ ਪਿੰਡ ਲੋਕ, ਪਿੰਡਾਂ ਨੂੰ ਤਰਜੀਹ ਦਿੰਦੇ ਸੀ। ਤੇ ਹੁਣ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ, ਇਹ ਲੋਕ ਆ ਬੇਵਸ ਆ ਲੋਕ। ਸਰਕਾਰਾਂ ਬਹੁਤ ਵੱਡੇ ਦਾਅਵੇ ਕਰਦੀਆਂ, ਬਸ ਇਕੱਲਾ ਆਟਾ ਦਾਲ ਤੇ ਇਹਦੀ ਸਕੀਮ 'ਚ ਹੀ ਉਲਝਾ ਤੇ ਲੋਕ। ਇਹਨਾਂ ਨੂੰ ਨਾ ਤਾਂ ਬੱਚਿਆਂ ਦਾ ਰੁਜ਼ਗਾਰ ਮੰਗਣਾ ਆ ਤੇ ਨਾ ਹੀ ਰੁਜ਼ਗਾਰ ਇਹ ਮੰਗਦੇ ਆ, ਬਸ ਸਕੀਮਾਂ ਹੀ ਸਰਕਾਰੀ ਸਕੀਮਾਂ। ਆਹ ਵੇਖੋ, ਆਹ ਸਕੀਮ ਕਾਹਦੀ ਆ, ਇਧਰਲੇ ਪਾਸੇ ਦੇਖ ਲਓ ਵੀ ਇੱਧਰ ਲਾਂਘਾ ਕਿੱਥੇ ਕਿਹੜੇ ਪਾਸੇ ਆ। ਇਹ ਗਲੀ ਦੀ ਤੁਹਾਨੂੰ ਲੰਬੀ ਤਸਵੀਰ ਦਿਖਾਊਂਗਾ ਮੈਂ। ਕੁਛ ਕਸੂਰਵਾਰ ਲੋਕ ਵੀ ਆ, ਇਹ ਬੋਲਦੇ ਨਹੀਂ, ਬਸ ਇਹ ਬੀਬੇ ਲੋਕ ਆ, ਇਹਨਾਂ ਨੇ ਬੋਲਣਾ ਨਹੀਂ ਹੁੰਦਾ ਤੇ ਜਦੋਂ ਸਕੀਮਾਂ ਆ ਜਾਂਦੀਆਂ ਉਦੋਂ ਲੈਂਦੇ ਆ ਇਹ। ਤੇ ਬਸ ਇਕੱਲਾ ਸਰਕਾਰਾਂ ਨੂੰ ਇਹਨੂੰ ਪਤਾ ਨਬਜ ਪਛਾਣੀ ਬੈਠੀ ਹੈ ਸਰਕਾਰ। ਹੁਣ ਵੋਟਾਂ ਆ ਜਾਣਗੀਆਂ, ਪੰਚਾਇਤੀ ਚੋਣਾਂ ਫੇਰ ਹੋਣੀਆਂ। ਤੇ ਇਸ ਪਿੰਡ 'ਚ ਲਗਾਤਾਰ ਵੀ ਸਰਪੰਚ ਬਣਦਾ ਰਿਹਾ ਇੱਕ ਪਰਿਵਾਰ ਦਾ, ਉਹਦੇ ਨਾਲ ਵੀ ਗੱਲ ਕਰਾਂਗੇ, ਉਹਨਾਂ ਨਾਲ ਵੀ ਗੱਲ ਕਰਾਂਗੇ ਜਾ ਕੇ ਅਸੀਂ। ਤੇ ਆ ਮੈਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿਆਂ ਵੀ ਤੁਹਾਨੂੰ ਇੱਕ ਦਿਖਾ ਦਿਆਂ ਵੀ ਕਿੱਧਰ ਦੀ ਲੰਘਦੇ ਹੋਣਗੇ ਲੋਕ। ਇਹ ਘਰ ਆ ਇਹਨਾਂ ਦੇ, ਬੱਚੇ ਆ ਛੋਟੇ ਛੋਟੇ, ਕਿੰਨੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੋਊਗਾ ਇਹਨਾਂ ਲੋਕਾਂ ਨੂੰ।
ਇੱਥੋਂ ਦੂਜੀ ਆਬਾਦੀ ਸ਼ੁਰੂ ਹੋ ਗਈ। ਆ ਦੇਖੋ ਦੁਕਾਨਾਂ ਵੀ ਆ, ਕਿੱਧਰ ਦੀ ਇਹਨਾਂ ਦੁਕਾਨਦਾਰੀਆਂ ਤੇ ਕੋਈ ਆਪਦਾ ਅਹ, ਇਹਨਾਂ ਦਾ ਰੁਜ਼ਗਾਰ ਕਿੱਥੇ ਚੱਲਦਾ ਹੋਊਗਾ। ਤੇ ਇਧਰੋਂ ਫਿਰ ਤੇ ਜਦੋਂ ਇਹਨਾਂ ਨੂੰ ਵਾਰਡ ਨੰਬਰ ਪੁੱਛਿਆ, ਇਹਨਾਂ ਨੂੰ ਵਾਰਡ ਨੰਬਰ ਦਾ ਨਹੀਂ ਪਤਾ ਸੀ ਵੀ ਸਾਡਾ ਵਾਰਡ ਨੰਬਰ ਕਿਹੜਾ। ਪਤਾ ਨਹੀਂ ਕਿਹੜੀ ਦੁਨੀਆ 'ਚ ਵਸਦੇ ਆ ਲੋਕ। ਇਧਰਲੇ ਪਾਸੇ ਸੁੱਕੀ ਆ ਗਲੀ ਜੀ, ਉੱਚੀ ਆ, ਕੋਈ ਅਸਰ ਰਸੂਖ ਨਾਲ ਵੀ ਬਣਾਈ ਹੋ ਸਕਦੀ ਆ। ਇਧਰਲੇ ਪਾਸੇ ਫੇਰ ਸੁੱਕੀ ਆ ਗਲੀ ਜੀ। ਤੇ ਇੱਧਰ ਵਾਲਾ ਨਾ ਪਤਾ ਨਹੀਂ ਕੀ ਵੈਰ ਆ। ਤੇ ਇਧਰਲੇ ਪਾਸੇ ਵੀ ਘਰ ਦੂਜੇ ਆ, ਇਹ ਵੀ ਨਹੀਂ ਵੀ ਇਕੱਲੇ ਘਰ ਆ, ਇਹ ਉਹ ਦਲਤ ਵਰਗ ਦੇ ਹੀ ਆ। ਤੇ ਇਧਰਲੇ ਪਾਸੇ ਆ ਫੇਰ ਵੇਖੋ ਜੇ ਦੂਜਾ ਅਹ, ਗਲੀ ਆ। ਇਹ ਤੁਹਾਨੂੰ ਤਸਵੀਰਾਂ ਦਿਖਾਉਣੇ ਆ, ਫੇਰ ਉਹਨਾਂ ਨਾਲ ਗੱਲ ਕਰਾਵਾਂਗੇ ਜਿਹੜੇ ਦਾਅਵੇ ਵੱਡੇ ਵੱਡੇ ਆਪਾਂ ਕਰਦੇ ਹੁੰਦੇ ਆ ਵੀ ਅਸੀਂ ਪਿੰਡਾਂ ਦਾ ਵਿਕਾਸ ਕਰਤਾ, ਤੇ ਆਹ ਚੁੱਘੇ ਖੁਰਦ ਪਿੰਡ ਦੀ ਤਸਵੀਰ ਆ, ਇਹਨਾਂ ਦਾ ਵਿਕਾਸ ਤਾਂ ਨਹੀਂ ਹੋਇਆ। ਇੱਥੇ ਸਰਪੰਚ ਦਾ ਘਰ ਸੀਗਾ ਪਹਿਲਾਂ ਵਾਲੇ ਦਾ, ਪਹਿਲਾਂ ਕੋਈ ਸਰਪੰਚ ਸੀਗਾ ਇੱਥੇ ਮੈਨੂੰ ਲੱਗਦਾ। ਕਿਹੜਾ ਘਰ ਸੀ ਉਹ? ਕੀ ਨਾਂ ਸੀ ਉਹਨਾਂ ਦਾ? ਹੈ ਜਸਵਿੰਦਰ ਸੀ ਹਨਾ, ਉਹ ਪਰਲਾ ਸੀ। ਇੱਥੇ ਵੀ ਇਹੀ ਹਾਲ ਹੀ ਆ ਯਾਰ। ਲਓ ਜੀ, ਇਹ ਤਸਵੀਰਾਂ ਤੁਹਾਨੂੰ ਮੈਂ ਅਖੀਰ ਤੱਕ ਦਿਖਾਤੀਆਂ ਤੇ ਹੁਣ ਉਹਨਾਂ ਲੋਕਾਂ ਨਾਲ ਗੱਲ ਕਰਾਉਣੇ ਆ। ਕੱਲੇ ਪੀੜਤ ਇਹ ਲੋਕ ਨਹੀਂ, ਜੇ ਮੈਂ ਕਹਾਂ ਵੀ ਇੱਕ ਪੱਖ ਕਰੀਏ ਵੀ ਜਿਹੜੇ ਅਹ, ਗਰੀਬ ਵਰਗ ਆ ਜਿਹੜਾ ਉਹੀ ਪੀੜਤ ਆ, ਤੇ ਇਧਰਲੇ ਲੋਕ ਵੀ ਪੀੜਤ ਆ। ਇਹ ਵੀ ਇਹਨਾਂ ਦੇ ਵੀ ਇੱਥੋਂ ਹਰ ਰੋਜ਼ ਲਾਂਘਾ ਇਹਨਾਂ ਦਾ, ਤੇ ਪਤਾ ਨਹੀਂ ਲੋਕ ਹੀ ਖਣੀ ਦਾ ਚੁੱਪ ਆ ਵੀ ਹੋਰ ਗੱਲਾਂ ਪਿੱਛੇ ਤਾਂ ਬੋਲ ਆਉਂਦੇ ਆ। ਇੱਕ ਦੂਜੇ ਨੂੰ ਜਦੋਂ ਲੱਤਾਂ ਖਿੱਚਣੀਆਂ ਹੁੰਦੀਆਂ ਉਦੋਂ ਤਾਂ ਬੋਲ ਸਕਦੇ ਆ, ਤੇ ਪਰ ਹੁਣ ਨਹੀਂ ਬੋਲਦੇ। ਤੇ ਅੱਜ ਇਹ ਇਕੱਠੇ ਜ਼ਰੂਰ ਹੋਏ ਆ, ਕਿਹਦੇ ਕਾਰਨ ਇਕੱਠੇ ਹੋਏ ਆ ਉਹ ਵੀ ਦੱਸਾਂਗੇ ਤੁਹਾਨੂੰ। ਆਹ ਦੁਕਾਨਾਂ ਦੁਕਾਨਦਾਰੀਆਂ ਮਸਾਂ ਇੱਥੇ ਕੌਣ ਆਉਂਦਾ ਹੋਊਗਾ ਇੱਥੇ ਇਹਨਾਂ ਦੇ ਜਦੋਂ ਥਾਂ ਹੀ ਨਹੀਂ ਲੰਘਣ ਨੂੰ। ਆਹ ਦੇਖੋ, ਔਖੇ ਹੋ ਲੈਂਦੇ ਆ, ਬੋਲਣਾ ਨਹੀਂ, ਬਸ ਅਸੀਂ ਬੋਲਣਾ ਨਹੀਂ ਕਿਉਂਕਿ ਅਸੀਂ ਬੋਲਣੀ ਸਾਡੀ ਵਿਗੜ ਜੂਗੀ, ਸਿਆਸੀ ਬੰਦਿਆਂ ਨਾਲ ਵਿਗੜ ਜੂ, ਸਾਡੀ ਪੰਚਾਇਤ ਨਾਲ ਵਿਗੜ ਜੂ। ਤੇ ਸਰਕਾਰਾਂ ਵੀ ਸਮਝੀ ਬੈਠੀਆਂ ਤੇ ਲੋਕ ਵੀ ਸਮਝੀ ਬੈਠੇ ਆ ਤੁਹਾਨੂੰ, ਜਦੋਂ ਹਰ ਵਾਰੀ ਪੰਜ ਸਾਲਾਂ ਤੋਂ ਪੰਚਾਇਤਾਂ ਬਦਲਦੀਆਂ ਤੇ ਹੁਣ ਫੇਰ ਪੰਚਾਇਤੀ ਚੋਣਾਂ ਅਗਲੇ ਮਹੀਨੇ ਫੇਰ ਆ। ਅੱਜ ਵੇਖੋ ਕੀ ਬੋਲਦੇ ਆ। ਵੈਸੇ ਤਾਂ ਲੋਕ ਖੜ ਜਾਂਦੇ ਆ ਤੇ ਕਹਿੰਦੇ ਆ ਵੀ ਵਿਗੜ ਨਾ ਜਾਵੇ ਸਾਡੀ, ਸਰਕਾਰਾਂ ਨਾਲ ਵੀ ਗੱਲ ਕਰ ਲੈਂਦੇ ਆ, ਜਦੋਂ ਸਕੀਮਾਂ ਜਿਹੀਆਂ ਦੇ ਦਿੰਦੇ ਆ ਫੇਰ ਚੁੱਪ ਕਰ ਜਾਂਦੇ ਆ। ਤੇ ਕੱਲਾ ਆਟਾ ਦਾਲ ਹੀ ਨਹੀਂ ਜ਼ਰੂਰੀ, ਆਹ ਵੀ ਜ਼ਰੂਰੀ ਆ ਜਿੱਥੋਂ ਤੁਸੀਂ ਲੰਘਣਾ, ਜਿੱਥੋਂ ਤੁਹਾਨੂੰ ਆ ਬਿਮਾਰੀਆਂ ਦਾ ਘਰ ਆ। ਆਹ ਜਿਹੜਾ ਆਹ ਵੇਖੋ ਮਾਤਾ ਆਉਂਦੀ ਆ, ਕਿਵੇਂ ਕਿਵੇਂ ਹਰ ਰੋਜ਼ ਕਿਵੇਂ ਲੰਘਦੀ ਹੋਊਗੀ ਇਹ। ਮਾਤਾ ਕੀ ਨਾਂ ਤੁਹਾਡਾ?
ਛੋਟੋ ਆ ਬਾਈ ਮੇਰਾ, ਮੈਂ ਇੱਥੋਂ ਦੀ ਧੀ ਆ, ਮੇਰਾ ਕੋਈ ਨਹੀਂ।
ਧੀ ਆ ਤੁਸੀਂ ਇੱਥੋਂ ਦੀ?
ਹਾਂ, ਮੈਂ ਆਵੇ ਰੋਟੀ ਲੈਣ ਪਿੰਡ ਚੋਂ ਜਾਂਦੀ।
ਅੱਛਾ, ਇਹ ਰੋਟੀ ਪਿੰਡ ਚੋਂ ਲੈ ਕੇ ਆਏ ਹੋ?
ਹਾਂ, ਚੋਂ ਲੈ ਕੇ ਆਉਣੀ ਨਹੀਂ।
ਤੇ ਆਹ ਆਹ ਗਲੀ ਚੋਂ ਕਿਵੇਂ ਲੰਘਦੇ ਹੋਵੋਗੇ ਤੁਸੀਂ ਇਕੱਲੇ?
ਮੈਂ ਬਚ ਕਿਵੇਂ ਕੋਈ ਅਜੇ ਤੱਕ ਕੋਈ ਬੱਚੇ ਆ ਲੰਘਾ ਦਿੰਦੇ, ਫੜ ਕੇ ਆਵੇਗਾ।
ਅੱਛਾ, ਬੱਚੇ ਲੰਘਾ ਲੈਂਦੇ ਆ।
ਹੁਣ ਵੀ ਲੰਘਾਤਾ, ਹੁਣ ਵੀ ਲੰਘਾ ਦੇਣਗੇ। ਇੱਧਰ ਐ ਮੁੜਨਾ, ਪਿੰਡ ਚੋਂ ਲਿਆਉਂਗੀ।
ਤੇ ਪਿੰਡ ਚੋਂ ਆਹ ਆਹ ਗਲੀਆਂ ਫਿਰ ਹੋਰ ਅ, ਸੁੱਕ- ਸੁੱਕੀਆਂ ਤਾਂ ਹੋਣਗੀਆਂ ਨਹੀਂ।
ਫਿਰ ਮੈਂ ਕੀ ਕਰਾਂ, ਮੈਂ ਮੇਰੇ ਵਾਸਤੇ ਹੀ ਆ ਵੀ ਇਦੋਂ ਤਾਂ ਰੱਬ ਮੈਨੂੰ ਚੱਕ ਲੈ। ਅੱਖਾਂ ਤਾਂ ਮੈਨੂੰ ਨਹੀਂ ਦੀ, ਅੱਖਾਂ ਤਾਂ ਮੈਂ ਤਾਂ ਮੈਥੋਂ ਨਹੀਂ ਤੁਰੀਦਾ। ਮੈਂ ਕਰ ਮੈਂ ਮਾਂ ਪਿਓ ਮੇਰਾ ਮੁੱਕ ਗਿਆ, ਐ ਮੈਨੂੰ ਫੜ ਕੇ ਤਾਂ ਬਸ ਲੰਘਾ ਦਿੰਦੇ ਆ, ਫੜ ਕੇ ਤਾਂ।
ਹਾਂ, ਲੰਘ ਜਾਓ ਮਾਤਾ। ਲਓ ਵੀ ਇਹ ਪਿੰਡ ਦੀ ਧੀ ਆ ਮਾਤਾ, ਸਾਰੀ ਉਮਰ ਹੀ ਗੁਜ਼ਰ ਗਈ। ਕੀ ਹਾਲਾਤ ਹੋਣਗੇ ਉਹ ਅਗਲਾ ਪੱਖ ਆ ਵੀ ਕਿਉਂ ਇਹ ਇਸ ਪਿੰਡ 'ਚ ਧੀ ਆ ਇਹ ਪਿੰਡ ਦੀ। ਤੇ ਹੁਣ ਅਸੀਂ ਇਹਨਾਂ ਲੋਕਾਂ ਨਾਲ ਗੱਲ ਕਰਾਂਗੇ।
ਮੈਂ ਨਰਿੰਜਨ ਸਿੰਘ ਸਰਪੰਚ ਚੁੱਘੇ ਖੁਰਦ।
ਤੇ ਸਰਪੰਚ ਸਾਹਿਬ, ਇਹ ਜਿਹੜਾ ਪਿੰਡ 'ਚ ਕੋਈ ਨਾ- ਗਲੀਆਂ ਜਿਹੜੀਆਂ ਜਿਹੜੇ ਚਿੱਕੜਾ ਬਹੁਤ ਆ ਤੇ ਉਹ ਲੋਕ ਵੀ ਇਕੱਠੇ ਹੋਏ ਸੀ ਅੱਜ, ਵਾਰਡ ਨੰਬਰ ਸ਼ਾਇਦ ਤਿੰਨ ਆ।
ਹਾਂ ਇਹ ਹਾਂ ਜੀ, ਇਹ ਬਾਰਾਂ ਨੰਬਰ ਹਾਂ ਤਿੰਨ ਵੀ ਹੋਊਗਾ ਤੇ ਇਹਦੇ ਚ ਮੇਰਾ ਖਿਆਲ ਪੰਜ ਵੀ ਹੈ। ਦੋ ਦੋ ਦੋ
ਅੱਛਾ, ਤੇ ਇਹ ਕੀ ਕੀ ਮਾਮਲਾ, ਅਹ ਕਿਉਂ ਨਹੀਂ ਹੱਲ ਹੋ ਰਿਹਾ ਜਿਹੜਾ ਲਗਾਤਾਰ ਗਲੀ ਅਹ, ਸਾਰੀ ਪਾਣੀ ਨਿਕਾਸ ਹੀ ਹੈ ਨਹੀਂ ਕਿ ਗਲੀਆਂ ਦਾ?
ਨਿਕਾਸ ਇਹ ਹੈ ਜੀ ਵੀ ਜਿਹੜੀ ਇਹ ਪਾਈਪ ਪਈ ਹੈ, ਲੈਵਲ ਕਰਕੇ ਸੜਕ ਗਲੀ ਪੱਕੀ ਕੀਤੀ ਹੋਈ ਹੈ। ਇਹ ਇਹ ਗਲੀ ਸਾਰੀ ਲੋਕ ਟਾਇਲ ਨਾਲ ਪੱਕੀ ਕੀਤੀ ਹੋਈ ਹੈ ਜੀ।
ਠੀਕ ਹੈ ਜੀ।
ਦੋਨੇ ਸਾਈਡਾਂ ਤੇ ਪਾਈਪ ਪਾਈ ਹੋਈ ਹੈ, ਸੀਵਰ ਪਾਈਪ।
ਹਾਂਜੀ,
ਸੀਵਰ ਪਾਈਪ ਲੈਵਲ ਕਰਕੇ ਸਹੀ ਪਾਣੀ ਸਾਰਾ ਚੱਲਦਾ ਹੈ।
ਠੀਕ ਹੈ ਜੀ।
ਪਰ ਜਦੋਂ ਕਿਹੜੇ ਘਰਾਂ ਵਾਲੇ ਵਿੱਚ ਇਹਦੇ ਕੂੜਾ ਕਰਕਟ ਵਿੱਚ ਘੋਲ ਦਿੰਦੇ ਆ, ਤੂੜੀ ਵਗੈਰਾ ਪਸ਼ੂਆਂ ਦਾ ਜੋ ਗੋਹਾ ਗਾਹਾ, ਤੇ ਉਹਦੇ ਨਾਲ ਇਹ ਪਾਈਪ ਬਲੌਕ ਹੁੰਦੀ ਹੈ।
ਹਾਂ
ਸਾਡੀ ਪੰਚਾਇਤ ਦੇ ਕੋਲੇ ਕੋਈ ਇਹੋ ਜਿਹਾ ਫੰਡ ਹੈ ਨਹੀਂਗਾ ਵੀ ਜਿਹਦੇ ਨਾਲ ਅਸੀਂ ਕਢਾ ਸਕੀਏ। ਅਸੀਂ ਸੌ ਸੌ ਦੋ ਸੌ ਰੁਪਈਆ ਇਕੱਠਾ ਕਰਕੇ ਕਈ ਵਾਰਾਂ ਕਢਾ ਚੁੱਕੇ ਹਾਂ।
ਹਾਂ,
ਔਰ ਮੈਂ ਆ ਲਿਆ ਕੇ ਨਾ ਕੈਂਟਰ ਜਿਹਾ ਸਾਫ਼ ਕਰਨ ਵਾਲਾ, ਮੈਂ ਆਪਦੇ ਪੱਲੋਂ ਵੀ ਸੋਲਾਂ ਸਤਾਰਾਂ ਹਜ਼ਾਰ ਰੁਪਈਏ 'ਚ ਕੰਮ ਕਰਵਾਇਆ ਇਹ।
ਠੀਕ ਹੈ।
ਹੁਣ ਜਦੋਂ ਪੰਚਾਇਤ ਹੈ ਨਹੀਂ, ਕੋਈ ਪੈਸਾ ਤਾਂ ਆਉਂਦਾ ਨਹੀਂਗਾ।
ਹੂੰ।
ਦੋ ਤਿੰਨ ਵਾਰ ਮੈਂ ਕੈਂਟਰ ਲਾ ਕੇ ਵੀ ਸਾਫ਼ ਕੀਤੀ ਹੈ ਤੇ ਕਚਰਾ ਇਹਦੇ ਵਿੱਚ ਸਿੱਟਦੇ ਆ ਜੀ, ਕਚਰਾ ਨਾ ਪਵੇ ਤਾਂ ਨਹੀਂ ਹੁੰਦਾਗਾ। ਹੌਦੀਆਂ ਤਰਦੀਆਂ ਜਦੋਂ ਭਰ ਜਾਂਦੀਆਂ ਪਾਈਪਾਂ, ਹੌਦੀਆਂ ਧਰ ਕੇ ਗਲੀ ਤੇ ਪਾਣੀ ਆਉਂਦਾ।
ਹਾਂ,
ਜਿਹੜੇ ਬੰਦੇ ਸ਼ਿਕਾਇਤ ਕਰਦੇ ਆ ਉਹ ਵੀ ਠੀਕ ਆ, ਲੰਘਣ ਕਿੱਥੋਂ ਦੀ, ਮੰਨਦੇ ਆ ਇਸ ਗੱਲ ਨੂੰ, ਉਹਨਾਂ ਦਾ ਕਸੂਰ ਨਹੀਂ।
ਹੂੰ ਹੂੰ।
ਪਰ ਇਹੀ ਆ ਵੀ ਇਹਨੂੰ ਸਾਫ਼ ਨਹੀਂ ਕਿਉਂ ਨਹੀਂ ਕਰਾਉਂਦੇ ਗੇ? ਜਿਹੜੇ ਇਹਦੇ ਉੱਤੇ ਲੱਗਦੇ ਆ ਉਹ ਤਾਂ ਮਾੜਾ ਮੋਟਾ ਦਸ ਰੁਪਏ ਦੇਣ ਗਰੀਬ ਨੂੰ ਤੇ ਉਹ ਮਾਰਦਿਆ ਕਰਨ ਸਫਾਈ।
ਤੇ ਇੱਕ ਜਿਵੇਂ ਇਹ ਗਲੀ ਆ, ਇਹ ਗ- ਸਾਰਾ ਪਾਣੀ ਸਾਰੇ ਪਿੰਡ ਦਾ ਇੱਕ ਗਲੀ ਰਾਹੀਂ ਇੱਕ ਛੱਪੜ 'ਚ ਹੀ ਆਉਂਦਾ।
ਹਾਂ, ਇਹ ਤਾਂ ਜਿਉਂ ਪਿੰਡ ਵੱਜਿਆ ਜੀ ਉਦੋਂ ਤੋਂ ਲੈ ਕੇ ਸਾਰਾ ਮੀਂਹ ਦਾ ਸਾਰਾ ਪਾਣੀ ਇੱਧਰ ਹੀ ਜਾਂਦਾ ਹੈ। ਤੇ ਇਸ ਗਲੀ ਦੇ ਉੱਤੇ ਗਾਹਾਂ ਜਾ ਕੇ ਜਿਹੜਾ ਸੀਚੇਵਾਲ ਸਕੀਮ ਸੀਗੀ, ਉਹਦਾ ਇੱਕ ਡੱਗ ਬਣਾਇਆ ਹੋਇਆ, ਉਹ ਸਾਫ਼ ਹੋ ਕੇ ਪਾਣੀ ਉਹਦੇ ਵਿੱਚ ਪੈਂਦਾ ਹੈ।
ਹਾਂ। ਹੂੰ
ਇਸੇ ਗਲੀ ਦਾ ਸਾਰਾ ਕੁਝ ਕੰਮ ਕੰਪਲੀਟ ਹੋਇਆ ਹੋਇਆ, ਪਾਣੀ ਉਹਦੇ 'ਚ ਜਾਂਦਾ ਹੈ।
ਹੂੰ
ਉੱਥੇ ਮੋਟਰ ਲੱਗੀ ਹੋਈ ਹੈ, ਖੇਤਾਂ ਨੂੰ ਪਾਣੀ ਲਾਈ ਜਾਂਦੇ ਆ। ਪਾਣੀ ਦਾ ਕੋਈ ਸਮੱਸਿਆ ਨਹੀਂਗਾ, ਪਰ ਪਾਣੀ ਦੀ ਜਿਹੜੀ ਹੈਗੀ ਬੰਦ ਹੋਣ ਦੀ, ਚੋਕ ਹੋਣ ਦੀ ਹੈ ਸਮੱਸਿਆ।
ਹੂੰ।
ਚੋਕ ਨੂੰ ਕੋਈ ਕਢਾਉਂਦਾ ਨਹੀਂਗਾ, ਆਂਦੇ ਪੰਚਾਇਤ ਕਢਾਵੇ ਤੇ ਪੰਚਾਇਤ ਕਰੂਗੀ, ਵਿੱਚੋਂ ਡਲੇ ਤੇ ਬੋਰੀਆਂ ਗੱਟੇ ਨਿਕਲਦੇ ਆ ਜੀ।
ਆ ਫਿਰ ਉਹ ਤਾਂ ਲੋਕਾਂ ਦੇ ਆਸੇ-ਪਾਸੇ ਹੋਏ ਹੁੰਦੇ ਆ।
ਹਾਂ, ਲੋਕਾਂ ਤੋਂ ਆਸੇ-ਪਾਸੇ ਹੀ ਆਉਂਦੇ ਆ, ਜਾਂ ਡੇਗਦਾ ਕੋਈ ਜਾਂ ਜਾਣ ਕੇ ਸ਼ਰਾਰਤ ਕਰਦੇ ਆ।
ਹੂੰ ਹਾਂ
ਔਰ ਜਿਹੜੀ ਦੂਸਰੀ ਗਲੀ ਹੈ ਇਹ ਪੱਕੀ ਹੋਈ ਹੈ, ਜਿੱਥੇ ਤੱਕ ਸਾਫ਼ ਹੈ ਗਲੀ, ਉਹਨੂੰ ਸਾਫ਼ ਰੱਖਣ ਪਾਸੇ ਵੀ ਮਿੱਟੀ ਸਿੱਟ ਸਿੱਟ ਕੇ ਉਹਨੂੰ ਹੋਰ ਭੀੜੀ ਕਰੀ ਜਾਂਦੇ ਆ।
ਹੂੰ
ਛੋਟੇ ਮੋਟੇ ਕਚਰਾ ਸਿੱਟ ਦਿੰਦੇ ਆ, ਇੱਟਾਂ ਉਟਾਂ ਹੋਰ, ਤੇ ਉਹਦੇ ਨਾਲ ਗਲੀ ਵੀ ਭੀੜੀ ਹੁੰਦੀ ਹੈ। ਜਦੋਂ ਮੀਂਹ ਦਾ ਬਾਰਿਸ਼ ਦਾ ਪਾਣੀ ਆਉਂਦਾ ਉਹ ਵੀ ਘਰਾਂ 'ਚ ਵੜਦਾ ਹੈ। ਗਲੀ ਭੀੜੀ ਹੈ, ਇਸ ਕਰਕੇ ਗਲੀ ਸਾਰੀ ਸਾਫ਼ ਹੋ ਜੇ।
ਹੂੰ।
ਤੇ ਪਾਣੀ ਨਹੀਂ ਨਾ ਤਾਂ ਮੀਂਹ ਦਾ ਚੜੇ ਨਾ ਇਹ ਸੀਵਰ ਖੜੇ, ਵਧੀਆ ਚੱਲਿਆ ਸੀਵਰ 'ਚ ਕੋਈ ਪ੍ਰੋਬਲਮ ਨਹੀਂ।
ਨਹੀਂ ਹੁਣ ਜਿਵੇਂ ਅਹ, ਤੁ- ਤੁਸੀਂ ਤਾਂ ਮੰਨ ਲਓ ਅਹ, ਸ- ਪੰਚਾਇਤ ਦਾ ਟਾਈਮ ਵੀ ਹੋ ਗਿਆ ਹਨਾ, ਸਰਕਾਰ ਆ, ਤੇ ਤੁਸੀਂ ਕੰਮ ਵੀ ਕਰਤੇ, ਤੇ ਹੁਣ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੇ ਇਹਦੇ 'ਚ ਕੋਈ ਆ ਹੁਣ ਜਤਿੰਦਰ ਭੱਲਾ ਜੀ ਆਪਣੇ ਹਲਕਾ ਇੰਚਾਰਜ ਆ, ਇਹਦੇ ਤੱਕ ਨਹੀਂ ਕੋਈ ਪਹੁੰਚ ਕੀਤੀ ਜਾਂ ਕੋਈ ਡੀਸੀ ਤੱਕ ਜਾਂ ਕੋਈ ਬੀਡੀਪੀਓ ਤੱਕ?
ਹਾਂ ਹਾਂ ਹਾਂ, ਨਹੀਂ, ਹਜੇ ਤੀਕਰ ਨਹੀਂ ਕਿਸੇ ਨੇ ਇਸ ਤੇ ਗੱਲ ਕਰੀ। ਸਾਰਾ ਕੁਝ ਸਹੀ ਸੀ, ਪਹੁੰਚ ਤਾਂ ਫੇਰ ਹੀ ਕਰਦੇ ਜੀ ਜੇ ਕੋਈ ਕਮੀ ਹੋਵੇ।
ਹਾਂ।
ਕੋਈ ਕਮੀ ਨਹੀਂ, ਸਾਡੀ ਇਹ ਸੋਚ ਦੀ ਕਮੀ ਹੈ।
ਹੂੰ।
ਜਿਹੜਾ ਗੰਦ ਨਾ ਇਹਦੇ ਵਿੱਚ ਪਵੇ, ਪਾਈਪਾਂ ਦੇ ਪਾਈਪਾਂ ਬਿਲਕੁਲ ਸਹੀ ਹੈ, ਚੱਲਣਗੀਆਂ, ਉਵੇਂ ਸਹੀ ਚੱਲੂਗੀ ਜੀ।
ਤੇ ਗਲੀ ਫਿਰ ਉਵੇਂ ਉਹ ਹੋ ਸਕਦੀ ਹੈ।
ਹਾਂ, ਪਾਈਪਾਂ ਦੇ ਵਿੱਚ ਕਚਰਾ ਨਹੀਂ ਕੋਈ ਕੱਢ- ਕੱਢਦਾ, ਨਾ ਕੋਈ ਕਢਾਉਣ ਵਾਸਤੇ ਸ਼ਾਮਲ ਹੁੰਦਾ। ਹੁਣ ਕੀ ਕਰੀਏ ਜੀ, ਆਹ ਰੌਲਾ ਸਾਡਾ। ਤੇ ਜੇ ਕੋਈ ਪੰਚਾਇਤ ਕੋਲੇ ਫੰਡ ਫੁੰਡ ਹੁੰਦੇ ਫਿਰ ਅਸੀਂ ਕਰਵਾ ਵੀ ਦਿਆ ਕਰੀਏ, ਪਰ ਹੈ ਹੀ ਨਹੀਂ ਕੋਈ ਪੈਸਾ ਨਹੀਂ, ਕਾਹਦੇ ਨਾਲ ਕੱਢੀਏ।